ਵੀਡੀਓ ਦੇਖ ਰਹੇ ਮੇਰੇ ਸਾਰੇ ਸੱਜਣ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵਿਕਰਮਜੀਤ ਸਿੰਘ ਆ। ਅੱਜ ਆਪਾਂ ਲੌਂਗੋਵਾਲ ਬੱਕਰਾ ਮੰਡੀ ਤੇ ਪਹੁੰਚਾਂਗੇ। ਅੱਜ ਤੁਹਾਨੂੰ ਲੌਂਗੋਵਾਲ ਦੇ ਰਸਤੇ ਤੇ ਮੰਡੀ ਦੱਸਾਂਗੇ ਵੀ ਕਿੱਥੇ ਕਿੱਥੇ ਲੱਗਦੀ ਆ ਮੰਡੀ ਤੇ ਕਿਹੜਾ ਰੋਡ ਹੈਗਾ, ਮੰਡੀ ਦਾ ਕਿਵੇਂ ਦਾ ਮਾਹੌਲ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਓ ਆਪਾਂ ਵੀਡੀਓ ਰਾਹੀਂ ਤੁਹਾਨੂੰ ਦੱਸ ਰਹੇ ਹਾਂਗੇ ਵੀ ਇਹ ਕਿਹੜਾ ਰੋਡ ਆ। ਰੋਡ ਦੇਖ ਰਹੇ ਹੋ ਜਿਹੜਾ ਤੁਸੀਂ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਰਿਹਾ ਹਾਂਗਾ ਵੀ ਇਹ ਲੌਂਗੋਵਾਲ ਇੱਧਰਲੀ ਸਾਈਡ ਹੈਗਾ। ਲੌਂਗੋਵਾਲ ਜਦੋਂ ਤੁਸੀਂ ਕਈ ਵਾਰ ਬੱਸ ਸਟੈਂਡ ਤੇ ਪਹੁੰਚ ਗਏ ਤਾਂ ਉੱਥੋਂ ਤੁਸੀਂ ਮੰਡੇਰਾਂ ਵਾਲਾ ਰੋਡ ਪੁੱਛ ਲਿਓ, ਵੱਡਾ ਸਕੂਲ ਮੁੰਡੇ ਵਾਲਾ, ਮੰਡੇਰਾਂ ਦਾ ਰੋਡ, ਵੱਡਾ ਸਕੂਲ ਮੁੰਡੇ ਵਾਲੇ ਰੋਡ ਤੇ ਆ ਕੇ ਤੁਸੀਂ ਇੱਧਰੋਂ ਮੰਡੇਰਾਂ ਨੂੰ ਜਾਂਦਾ ਹੈ ਸੜਕ, ਸਿੱਧੀ ਮੰਡੇਰਾਂ ਨੂੰ ਜਾਂਦਾ ਪਿੰਡ। ਮੰਡੇਰਾਂ ਤੋਂ ਰਸਤੇ ਦੇ ਵਿੱਚ ਮਤਲਬ ਕਿ ਵੱਡੇ ਸਕੂਲ ਤੋਂ ਸਿਰਫ 1.5 ਕੁ ਕਿਲੋਮੀਟਰ ਜਾਂ ਮਤਲਬ ਕਿਲੋਮੀਟਰ ਤੇ ਇਹ ਮੰਡੀ ਹੈਗੀ। ਮੰਡੀ ਦੇ ਐਂਟਰ ਹੋਣ ਸਾਰ ਸਭ ਤੋਂ ਪਹਿਲਾਂ ਤੁਹਾਨੂੰ ਕਾਊਂਟਰ ਗੇਟ ਦੇਖੂਗਾ, ਜਿੱਥੇ ਕਿ ਮਤਲਬ ਕਿ ਪਰਚੀਆਂ ਦੇ ਹੁੰਦੀਆਂ ਨੇ ਨਗਾਂ ਦੀਆਂ, ਤੇ ਜਿਹੜੇ ਆਪਾਂ ਨਗ ਖਰੀਦਾਂਗੇ 100 ਰੁਪਿਆ ਪਰਚੀ, ਤੇ ਜਿਹੜਾ ਖਾਲੀ ਨਗ ਨੇ, ਮਤਲਬ ਕਿ ਇਕੱਲੇ ਸਿੰਗਲ ਨਗ ਨੇ, ਉਹਨਾਂ ਦੀ ਸਿਰਫ 10 ਰੁਪਏ ਪਰਚੀ ਹੈਗੀ। ਇੱਥੋਂ ਮਤਲਬ ਕਿ ਆ ਕੇ ਕਾਊਂਟਰ ਤੋਂ ਪਰਚੀ ਕਰਾ ਲੈਣੀ ਹੈ, ਸੌਦਿਆਂ ਦੀ ਕਰਾ ਲੈਣੀ ਹੈਗੀ ਜੇ, ਤੇ ਮਤਲਬ ਇੱਕ ਆਪਣੇ ਜਿਹੜੇ ਸੌਦੇ ਆਪਾਂ ਮਤਲਬ ਕਿ ਲੈ ਕੇ ਆਉਣੇ ਬੱਕਰੀਆਂ ਤੇ ਉਹਨਾਂ ਦੀ। ਸਭ ਤੋਂ ਪਹਿਲਾਂ ਤੁਹਾਨੂੰ ਦੇਖ ਰਹੇ ਹੋ ਇੱਥੇ ਮਾਰਕੀਟ ਲੱਗੀ ਹੈਗੀ, ਜਿਵੇਂ ਕਿ ਖਾਣ ਪੀਣ ਦਾ ਪ੍ਰਬੰਧ ਹੈਗਾ ਵਧੀਆ, ਕੋਈ ਐ ਨਹੀਂ ਹੈਗਾ ਵੀ ਭੁੱਖਾ ਬੰਦਾ ਰਹਿ ਜਾਊਗਾ। ਕੁਲਚਿਆਂ ਤੋਂ ਲੈ ਕੇ ਸਭ ਪ੍ਰਕਾਰ ਦੀ ਰੇਹੜੀਆਂ ਲੱਗੀਆਂ ਹੋਈਆਂ ਨੇ। ਤੇ ਅੱਗੇ ਇੱਕ ਮਤਲਬ ਕਿ ਢਾਬਾ ਵੀ ਆ, ਉਹ ਢਾਬਾ ਵੀ ਦਿਖਾ ਦਾਂਗੇ ਸਾਨੂੰ, ਉੱਥੇ ਰੋਟੀ ਖਾਣੀ ਜੇ ਕਿਸੇ ਨੇ ਖਾ ਸਕਦੇ ਹੋ। ਤੇ ਪਾਰਕਿੰਗ ਵਗੈਰਾ ਵੀ ਹੈਗੀ ਹੈਗੀ। ਤੇ ਅੱਜ ਥੋੜੀ ਜਿਹੀ ਮਤਲਬ ਕਿ ਵਿਸਾਖੀ ਕਰਕੇ ਮੰਡੀ ਡਾਊਨ ਆ ਗਈ, ਨਹੀਂ ਮੰਡੀ ਇਹ ਬਹੁਤ ਵਧੀਆ ਭਰਦੀ ਹੈਗੀ ਇਹ ਮੰਡੀ, ਤੁਹਾਨੂੰ ਦੱਸ ਸਕਦਾ ਸਾਂ। ਤੁਹਾਨੂੰ ਅੱਗੇ ਦਿਖਾਉਣਾ ਹੈਗਾ, ਇੱਥੇ ਛਾਂ ਦਾ ਪੂਰਾ ਪ੍ਰਬੰਧ ਹੈਗਾ। ਜੇ ਕਿਸੇ ਨੂੰ ਮਤਲਬ ਤੰਬੂਆਂ ਤੁੰਬੂਆਂ ਦੀ ਕੋਈ ਲੋੜ ਨਹੀਂ, ਕੋਈ ਬੇਫਾਲਤੂ ਤੰਬੂ ਤੇ ਪੈਸੇ ਲਾਉਣ ਦੀ ਲੋੜ ਨਹੀਂ। ਉਹ ਅੱਗੇ ਸ਼ੈੱਡ ਦਿਖ ਰਿਹਾ ਹੈਗਾ, ਉਹ ਸ਼ੈੱਡ ਥੱਲੇ ਵਧੀਆ ਛਾਂ ਗੀ, ਕੁਛ ਮਰਜ਼ੀ ਮਤਲਬ ਕਿੰਨਾ ਟਾਈਮ ਮਰਜ਼ੀ ਖੜੇ ਰਹੋ, ਪੂਰੀ ਘੈਂਟ ਗੱਲਬਾਤ ਹੈਗੀ। ਨਾ ਕੋਈ ਗਰਮੀ ਲੱਗਦੀ ਹੈਗੀ ਤੇ ਨਾ ਮਤਲਬ ਕੋਈ ਪਾਣੀ ਦਾ ਕੋਈ ਘਾਟ ਹੈਗੀ, ਪਾਣੀ ਦੀ ਫੁੱਲ ਪ੍ਰਬੰਧ ਹੈਗਾ। ਉਸ ਤੋਂ ਬਾਅਦ ਜੇ ਕਿਸੇ ਨੇ ਤੜਾਗੀਆਂ ਲੈਣੀਆਂ ਹੋਈਆਂ ਆਪਦੇ ਬੱਕਰੀਆਂ ਵਾਸਤੇ ਤਾਂ ਇੱਥੋਂ ਸਭ ਕੁਝ ਮਿਲਦਾ, ਕੁਝ ਵੀ ਲੈ ਸਕਦੇ ਆਪਦੇ ਬੱਕਰਿਆਂ ਵਾਸਤੇ। ਠੀਕ ਆ ਬਾਈ ਜੀ, ਬੱਕਰਿਆਂ ਦੇ ਗਲ 'ਚ ਪਾਉਣ ਵਾਸਤੇ ਦੇਖ ਲਓ ਬਾਈ ਜੀ। ਠੀਕ ਹੈ, ਹੁਣ ਤੁਹਾਨੂੰ ਮੈਂ ਸਾਈਡ ਥੱਲੇ ਦਿਖਾ ਦੇਣਾ। ਐਂਟਰ ਹੋਣ ਸਾਰ ਤੁਸੀਂ ਸਭ ਤੋਂ ਪਹਿਲਾਂ ਦੇਖੋ ਬਾਈ ਜੀ, ਇੱਥੇ ਮਤਲਬ ਕਿ ਬੱਕਰੀਆਂ ਬੰਨਣ ਵਾਸਤੇ ਵੀ ਪੂਰਾ ਪ੍ਰਬੰਧ ਹੈਗਾ। ਜੇ ਕਿਸੇ ਨੂੰ ਮਤਲਬ ਕਿ ਕਈ ਵਾਰ ਹੁੰਦਾ ਕਿੱਲੇ ਕੁੱਲਿਆਂ ਦਾ, ਦੇਖੋ ਬਾਈ ਜੀ, ਖੁਰਲੀਆਂ ਖਾਲੀਆਂ ਨੇ, ਸਭ ਕੁਝ ਤੁਹਾਨੂੰ ਜੋ ਮਰਜ਼ੀ ਆ। ਮਾਹੌਲ ਦੇਖੋ ਤੁਸੀਂ ਬੱਕਰੀਆਂ ਦਾ। ਜੇ ਕਿਸੇ ਨੇ ਮਤਲਬ ਕੋਈ ਦੇਖ ਪਛਾਣ ਵਾਲਾ ਬੰਦਾ ਗਾ, ਨਸਲਾਂ ਵੀ ਆਉਂਦੀਆਂ ਨੇ ਇੱਥੇ ਤੇ ਦੇਸੀ ਵੀ ਆਉਂਦੀਆਂ ਨੇ। ਕਈ ਬੰਦੇ ਦੇਸੀ ਲੈ ਜਾਂਦੇ ਨੇ, ਉਹ ਬੰਦੇ ਬਾਅਦ ਤੋਂ ਫਿਰ ਮੱਥੇ ਤੇ ਹੱਥ ਮਾਰਦੇ ਵੀ ਆਹ ਕੀ ਹੋ ਗਿਆ। ਬੱਕਰੀਆਂ ਪੂਰੀਆਂ ਸਿਰਾਂ ਨਾਲ ਦੇਖੋ, ਸੋਹਣੀ ਸੁਨੱਖੀਆਂ ਬੱਕਰੀਆਂ ਨੇ। ਆ ਵੀ ਸੋਹਣਾ ਸੁਨੱਖਾ ਬੱਕਰਾ ਹੈਗਾ। ਦੇਖੋ ਬਾਈ ਜੀ, ਆਹ ਮੁਰਗਾ ਦੇਖੋ ਬਾਈ ਜੀ, ਜੇ ਕਿਸੇ ਨੇ ਮੁਰਗਾ ਲੈਣਾ ਹੋਇਆ। ਆਪਾਂ ਗੱਲਬਾਤ ਕਿਸੇ ਨਾਲ ਕਰ ਨਹੀਂ ਸਕਦੇ ਕਿਉਂਕਿ ਮੈਂ ਗੱਲਬਾਤ ਵਾਲੀ ਵੀਡੀਓ ਅਲੱਗ ਬਣਾਉਂਗਾ। ਸਿਰਫ ਤੁਹਾਨੂੰ ਦੱਸ ਸਕਦਾ ਵੀ ਇੱਥੋਂ ਆਪਾਂ ਕੀ ਕੁਛ ਲੈ ਸਕਦੇ ਹਾਂ। ਮੁਰਗੇ ਵਗੈਰਾ ਲੈ ਜਾ ਸਕਦੇ ਹੋ ਕਿਤੇ, ਬੱਕਰੀਆਂ ਵੀ ਲੈ ਜਾ ਸਕਦੇ ਹੋ। ਭੇਡਾਂ ਵੀ ਆਉਂਦੇ ਨੇ, ਲੇਲੇ, ਜੇ ਕਿਸੇ ਨੇ ਲੇਲੇ ਲੈਣੇ ਹੋਣ, ਲੇਲਿਆਂ ਦਾ ਵੀ ਉੱਥੇ ਮਿਲ ਜਾਂਦੇ ਨੇ। ਪਹਿਲਾਂ ਤੁਸੀਂ ਆਹ ਦੇਖੋ ਬੱਕਰੀਆਂ, ਦੇਖ ਲਓ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਇੱਕ ਮਿੰਟ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਆਪਣਾ ਜੀ?
ਕਣਕਵਾਲ ਜੀ।
ਕਣਕ ਵਾਲੀ। ਤੁਸੀਂ ਕਿੰਨੇ ਕੀ ਕੁਛ ਲੈ ਕੇ ਆਏ ਹੋ ਉੱਥੇ ਜੀ?
ਦੋ ਬੱਕਰੇ ਜੀ।
ਦੋ ਬੱਕਰੇ ਆ। ਬੱਕਰੇ ਨੇ ਦੋਨੇ ਜੀ?
ਹਾਂਜੀ।
ਇਹਨਾਂ ਦਾ ਕਿਹੜੀ ਨਸਲ ਦੇ ਬੱਕਰੇ ਨੇ ਜੀ?
ਬੀਟਲ ਜੀ।
ਬੀਟਲ। ਇਹਨਾਂ ਦੇ ਕੰਨਾਂ ਦੀ ਲੈਂਥ ਲੂੰਥ ਕਿਵੇਂ ਹੈ ਜੀ?
ਬਹੁਤ ਵਧੀਆ।
ਇਹ ਮਿਣੇ ਤਾਂ ਨਹੀਂ ਕਿ ਤੁਸੀਂ ਨੇ ਲੈਂਥ ਇਹਨਾਂ ਦੀ?
ਮਿਣੀ ਨਹੀਂ ਹੈਗੀ।
ਮਿਣੀ ਨਹੀਂ ਹੈਗੀ। ਕਿੰਨੇ ਚਿਰ ਦੇ ਨੇ, ਕੈ ਦੰਦ ਨੇ ਜੀ?
ਇਹ ਦੋ ਦੰਦ ਹੁਣ ਹੋਏ ਨੇ।
ਦੋਨੇ ਜੀ?
ਹਾਂ।
ਇਹ ਤੁਹਾਡੇ ਆਪਦੀ ਬਰੀਡ ਹੈ ਕਿ ਗਾਹਾਂ ਲੈ ਕੇ ਵਿੱਚ?
ਆਪਦੀ, ਆਪਦੀ, ਆਪਦੀ।
ਘਰ ਕਿੰਨੀਆਂ ਬੱਕਰੀਆਂ ਨੇ ਤੁਹਾਡੇ ਕੋਲ ਜੀ?
ਸਾਡੇ ਕੋਲੇ 12।
12 ਜੀ, ਠੀਕ ਹੈ ਜੀ। ਤੁਹਾਡਾ ਕੋਈ ਨੰਬਰ ਹੈਗਾ ਜਾਂ ਹੈਗਾ ਤੁਹਾਡੇ ਕੋਲ ਨੰਬਰ, ਕੰਟੈਕਟ ਨੰਬਰ ਇਹ?
99140 04320।
ਇੱਕ ਵਾਰੀ ਫੇਰ ਬੋਲੋ।
99140 04320।
ਓਕੇ ਜੀ, ਧੰਨਵਾਦ ਜੀ। ਬਾਈ ਕਿਸੇ ਨੇ ਬੱਕਰਾ ਜਾਂ ਬੱਕਰੇ ਲੈਣੇ ਹੋਣ, ਇਹ ਖੱਸੀ ਨੇ ਬਾਬਾ?
ਨਾ, ਇਹ ਦੂਜੇ ਨੇ।
ਆਂਡਲੂ ਨੇ। ਠੀਕ ਹੈ ਬਾਈ, ਜੇ ਕਿਸੇ ਨੇ ਬੱਕਰਾ ਲੈਣਾ ਹੋਇਆ ਜਾਂ ਕੁਛ, ਉਹਨਾਂ ਨੇ ਬਾਬੇ ਦਾ ਨੰਬਰ ਇਹਦੇ ਸਕਰੀਨ ਤੇ ਪਾ ਦਾਂਗੇ, ਨਹੀਂ ਤੁਸੀਂ ਬਾਬੇ ਦਾ ਨੰਬਰ ਸੁਣ ਲਿਓ, ਉਹ ਤੁਸੀਂ ਆ ਕੇ ਗੱਲਬਾਤ ਕਰ ਸਕਦੇ ਹੋ ਬਾਈ ਬਾਬੇ ਨਾਲ, ਬੱਕਰੇ ਲੈਣੇ ਹੋਏ ਤਾਂ ਜੀ। ਓਕੇ ਬਾਈ, ਅੱਗੇ ਦੇਖਦੇ ਆਪਾਂ ਕੀ ਕੁਛ ਹੈ। ਲਓ ਬਾਈ, ਆਹ ਦੇਖੋ ਬੱਕਰੀਆਂ ਤੁਸੀਂ। ਬਾਈ ਨਾਲ ਗੱਲਬਾਤ ਕਰਦੇ ਹਾਂ। ਕਿਉਂ ਬਾਈ, ਗੱਲ ਕਰੇਗਾ? ਕਿਹੜਾ ਪਿੰਡ ਆ ਬਾਈ ਤੇਰਾ?
ਪਿੰਡ ਮੇਰਾ ਹੱਥਨਾ।
ਹਾਂ।
ਹੱਥਨਾ।
ਹਸਨਪੁਰ। ਕੀ ਲੈ ਕੇ ਆਏ ਤੁਸੀਂ ਬਸ ਦੋਨੇ, ਦੋ ਇੱਕ ਨਗ ਹੀ ਲੈ ਕੇ ਆਏ?
ਇੱਕ ਨਗ ਹੀ ਹੈ ਜੀ।
ਕਿਹੜੀ ਨਸਲ ਆ ਬਾਈ ਇਹ?
ਇਹ ਨਸਲ ਬੀਟਲ ਆ ਜੀ।
ਕੈ ਦੰਦ ਆ ਗਈ ਇਹ?
ਇਹ ਛੇ ਦੰਦ ਆ ਜੀ।
ਛੇ ਦੰਦ ਆ ਗਈਆਂ ਬਾਈ। ਕੀ ਨਾਲ ਬੱਚਾ ਕਿ ਬੱਕਰਾ ਹੈ?
ਹਾਂ ਜੀ, ਬੱਕਰਾ ਨਾਲ।
ਬੱਕਰਾ ਬਾਈ ਜੀ। ਕਿੰਨੇ ਮੰਗਦੇ ਹੋ ਰੇਟ ਰੂਟ, ਕੀ ਮੰਗ ਰਹੇ ਹੋ?
25,000 ਰੁਪਏ ਹੋਣੇ।
25,000 ਰੁਪਏ ਵੀਰੇ। ਤੁਹਾਡਾ ਕੋਈ ਨੰਬਰ ਬੋਲ ਦੇ ਵੀਰੇ।
ਨੰਬਰ ਯਾਦ ਨਹੀਂ।
ਨੰਬਰ ਨਹੀਂ ਆ ਕੋਈ। ਲੋ ਬਾਈ, ਜੇ ਕਿਸੇ ਨੇ ਲੈਣੀ ਹੋਈ ਤਾਂ ਇਹ ਲੌਂਗੋਵਾਲ ਬੱਕਰਾ ਮੰਡੀ ਤੇ ਪਹੁੰਚ ਕੇ ਆ ਕੇ ਤੁਸੀਂ ਬੱਕਰੀ ਲੈ ਜਾ ਸਕਦੇ ਹੋ। ਓਕੇ ਬਾਈ ਜੀ, ਅੱਗੇ ਦਿਖਾਉਣਾ ਤੁਹਾਨੂੰ। ਦੇਖੋ ਬਾਈ ਜੀ, ਬੱਕਰੀਆਂ ਦਾ ਪੂਰਾ ਘੈਂਟ ਗੱਲਬਾਤ ਹੈਗੀ, ਪਾਣੀ ਦਾ ਹੀ ਪੂਰਾ ਪ੍ਰਬੰਧ ਆ। ਜਿੰਨਾ ਕੋਲੇ ਮਤਲਬ ਵਧੀਆ ਬੱਕਰੀਆਂ ਨੇ, ਉਹ ਲੈ ਕੇ ਨਾ। ਬੱਕਰੀ ਵਧੀਆ ਵੀ ਦੇਖੋ, ਕੰਨ ਕੁੰਨ ਵਧੀਆ। ਗੱਲ ਕਰ ਹੁਣ ਗਾਹਕ ਨਹੀਂ, ਕਾਹਦੇ ਕਰਕੇ? ਵਿਸਾਖੀ ਕਰਕੇ। ਵਿਸਾਖੀ ਕਰਕੇ ਥੋੜਾ ਗਾਹਕ ਘੱਟ ਪੈ ਰਿਹਾ ਹੈਗਾ ਅੱਜ। ਕੁਛ ਵਿਸਾਖੀ ਆ, ਕੁਛ ਅੱਜ ਮੰਡੀ ਨਾਲ ਮੰਡੀ ਭਿੜ ਗਈ, ਤਾਂ ਕਰਕੇ। ਆ ਬੱਚੇ ਲੈ ਕੇ ਆਇਆ ਬਾਈ, ਵੇਚਣ ਵਾਸਤੇ ਲਿਆਇਆ ਹੋਊਗਾ। ਬੱਚੇ ਦੋਨੇ ਬੱਚੇ ਲੈ ਕੇ ਆਇਆ?
ਹਾਂਜੀ।
ਕਿਹੜਾ ਪਿੰਡ ਆ ਬਾਈ ਤੁਹਾਡਾ?
ਕਾਂਝਲਾ ਜੀ।
ਕਾਂਝਲਾ ਜੀ। ਹਾਂਜੀ। ਸੰਗਰੂਰ ਕੋਲੇ ਕਾਂਝਲਾ ਜੀ।
ਹਾਂਜੀ।
ਕੀ ਲੈ ਕੇ ਆਏ ਤੁਸੀਂ ਆ ਬੱਚੇ ਹੀ?
ਹਾਂਜੀ।
ਕਿੰਨੇ ਰੇਟ ਮੰਗ ਰਹੇ ਹੋ ਤੁਸੀਂ ਇਹਨਾਂ ਦਾ?
ਇਹਨਾਂ ਦਾ 8000 ਜੀ।
ਇਹ 8000 ਰੁਪਏ ਮੰਗ ਰਹੇ ਹੋ ਕੱਲੇ ਦੋਨੇ ਬਸ? ਮਾਂ, ਇਹ ਕਿੰਨੇ ਚਿਰ ਦੇ ਨੇ, ਇਹ ਕਿੰਨੇ ਮਹੀਨਿਆਂ ਦੇ ਨੇ?
ਇਹ ਹੋਣਗੇ ਜੀ 2-2 ਮਹੀਨਿਆਂ ਦੇ।
ਇਹ ਤੁਸੀਂ ਕਿਉਂ ਵੇਚਣੇ ਹੋਗੇ?
ਵੇਚ ਰਿਹਾ ਜੀ ਹੁਣ। ਆ ਬੱਚਾ ਸੀਗਾ ਪਹਿਲਾਂ, ਇਹ ਕਹਿੰਦੀ ਲੈਣੇ ਨੇਗੇ, ਹੁਣ ਉਸ ਤੋਂ ਬਾਅਦ ਕਹਿੰਦਾ ਚੱਲ ਵੇਚ ਦੇਣੇ।
ਅੱਛਾ, ਨਹੀਂ ਮਾਂ ਨਹੀਂ ਹੈਗੀ?
ਨਾ ਜੀ।
ਕੱਲੇ ਦੋ ਬੱਚੇ ਬੱਚੇ ਨੇ। ਤੁਹਾਡਾ ਕੋਈ ਨੰਬਰ ਬੋਲ ਦਿਓ।
ਨੰਬਰ ਜੀ?
Phone number.
86991 ਜੀ।
ਹਾਂ ਜੀ।
91413।
ਇੱਕ ਵਾਰੀ ਫਿਰ ਬੋਲ ਦਿਓ।
86991 91413।
ਲੋ ਬਾਈ, ਜੇ ਕਿਸੇ ਨੇ ਇਹ ਬੱਚੇ ਲੈਣੇ ਹੋਏ, ਠੀਕ ਹੈ, ਬੀਟਲ ਨਸਲ ਦੇ ਬੱਚੇ ਨੇ, ਜੇ ਲੈਣੇ ਹੋਏ ਤਾਂ ਬਾਈ ਬਾਈ ਨਾਲ ਕੰਟੈਕਟ ਕਰ ਲਿਓ, ਤਾਂ ਇਹ ਬੱਚੇ ਲਿਆ ਸਕਦੇ। ਦੋਨੇ ਬੱਕਰੇ ਨੇ ਕਿ ਬੱਕਰੀ ਨੇ?
ਬੱਕਰੇ ਨੇ ਜੀ।
ਦੋਨੇ ਹੀ? ਓਕੇ ਬਾਈ। ਲਓ ਬਾਈ, ਦੇਖੋ ਆ ਬੱਚੇ ਨੇ ਲੈਤੀ ਦੀ ਇਹ ਬੱਕਰੇ, ਮਤਲਬ ਕਿ ਹੁਣ ਬੱਚਾ ਤੈਨੂੰ ਪਤਾ ਅੱਕ ਗਿਆ, ਸਾਂਭ ਸਫਾਈਆਂ ਨਹੀਂ ਹੋ ਰਿਹਾ। ਜੇ ਕੋਈ ਲੈਣਾ ਚਾਹੁੰਦਾ ਤਾਂ ਬਾਈ ਨੂੰ ਫੋਨ ਲਾ ਸਕਦਾ। ਬਾਈ ਜੀ, ਕਿੰਨੇ ਮੰਗ ਰਹੇ ਹੋ ਤੁਸੀਂ ਇਹਨਾਂ ਦਾ ਰੇਟ?
8000 ਜੀ।
ਦੋਨਾਂ ਦਾ ਜੀ? ਹਾਂਜੀ। ਬਾਕੀ ਮੌਕੇ ਤੇ ਘਾਟ ਵਾਧ ਹੋ ਜੂ ਜੀ। ਓਕੇ ਜੀ। ਲਓ ਬਾਈ, ਆਹ ਦੇਖੋ ਬੱਕਰੀ ਦੀ, ਇੱਥੇ ਖੜੀ ਹੈ ਜਿਹੜੀ। ਆ ਵੀ ਬੱਕਰੀ ਆ ਬਾਈ ਬੀਟਲ ਨਸਲ ਦੀ। ਆਪਾਂ ਬਾਈ ਨਾਲ ਗੱਲਬਾਤ ਕਰਕੇ ਪੁੱਛ ਦਿਆਂਗੇ ਕਿਹੜਾ ਪਿੰਡ ਆ ਇਹਨਾਂ ਦਾ, ਕਿਹੜਾ ਨਾ। ਬਾਈ, ਕਿਹੜਾ ਪਿੰਡ ਆ ਤੇਰਾ? ਆਹੀ ਆਪਣਾ ਜਿਹੜਾ ਮੱਟ ਸ਼ੇਰੋਂ ਵਾਲਾ?
ਹਾਂ।
ਠੀਕ ਆ ਬਾਈ, ਕੀ ਲੈ ਕੇ ਆਏ ਤੁਸੀਂ? ਕਿੰਨੇ ਨਗ ਲੈ ਕੇ ਆਏ?
ਬੱਕਰੀਆਂ ਬਾਈ।
ਦੋਨੇ ਬੱਕਰੀਆਂ ਤੁਹਾਡੀ ਦੋਨੇ ਲੈ ਕੇ ਆਏ ਬਸ?
ਚਾਰ ਨੇ।
ਚਾਰ ਨੇ ਬਾਈ।
ਹਾਂ।
ਕਿਹੜੀ ਨਸਲ, ਬੀਟਲ ਨਸਲ ਆ ਵੀਰੇ ਤੁਹਾਡੀ?
ਹਾਂ।
ਬਾਈ, ਬੱਕਰੀਆਂ ਪੂਰੀਆਂ ਸੋਹਣੀਆਂ ਨੇ। ਜੇ ਕੋਈ ਲੈਣ ਵਾਲਾ ਹੋਵੇ ਚਾਹਵਾਨ ਤਾਂ ਬਾਈ ਦਾ ਕੰਟੈਕਟ ਨੰਬਰ ਆਪਾਂ ਲੈ ਲੈਨੇ ਆ, ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ। ਬਾਈ, ਤੁਹਾਡਾ ਨੰਬਰ ਬੋਲ ਦਿਓ ਇੱਕ ਵਾਰੀ, ਫੋਨ ਨੰਬਰ।
98155 99355, 8 9 30 25।
ਇੱਕ ਵਾਰੀ ਫੇਰ ਬੋਲ ਦਿਓ ਵੀਰੇ।
9815589355।
ਲਓ ਬਾਈ, ਬਾਈ ਦਾ ਨੰਬਰ ਸਕਰੀਨ ਤੇ ਆ ਜਾਊਗਾ। ਜੇ ਕਿਸੇ ਨੇ ਗੱਲਬਾਤ ਕਰਨੀ ਹੋਈ ਬਾਈ ਨਾਲ ਤਾਂ ਫੋਨ ਕਰ ਸਕਦਾ ਬਾਈ ਦਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਲਿਓ। ਲਓ ਬਾਈ, ਆਹ ਬੱਕਰੀ ਨਹਾਉਂਦੀ ਫਿਰਦੀ ਹੈਗੀ, ਗਰਮੀ ਬਹੁਤ ਹੈਗੀ। ਦੇਖੋ ਬਾਈ ਤੁਸੀਂ, ਬੱਕਰੀ ਦੇ ਕੰਨ ਕੁੰਨ ਵੀ ਵਧੀਆ ਨੇ, ਪੂਰਾ ਗੱਲਬਾਤ ਆ ਗਈ ਇਸ ਤਰ੍ਹਾਂ ਦੀ। ਤੁਹਾਡੀ ਬੱਕਰੀ? ਅੱਛਾ ਬਾਈ, ਇਹ ਹੁਣ ਇੱਦਾਂ ਹੀ। ਸਤਿ ਸ਼੍ਰੀ ਅਕਾਲ। ਇਹ ਬੱਕਰਾ ਦੇਖੋ ਤੁਸੀਂ ਹੁਣ, ਬਹੁਤ ਵਧੀਆ ਬੱਕਰਾ ਹੈਗਾ, ਵਧੀਆ ਕੁਆਲਿਟੀ ਦਾ ਬੱਕਰਾ ਹੈਗਾ। ਲੌਂਗੋਵਾਲ ਬੱਕਰਾ ਮੰਡੀ ਤੇ ਪਹੁੰਚਿਆ, ਪੂਰਾ ਸਿਰਾ ਕੱਦ ਕਾਠ ਵੀ ਵਧੀਆ ਹੈਗਾ ਬੱਕਰੇ ਦਾ, ਐਨ ਵਧੀਆ ਗੱਲਬਾਤ ਹੈਗੀ। ਮਤਲਬ ਕਿ ਤੁਸੀਂ ਲੌਂਗੋਵਾਲ ਮੰਡੀ ਤੇ ਵੱਧ ਤੋਂ ਵੱਧ ਪਹੁੰਚਿਆ ਕਰੋ, ਤੁਹਾਨੂੰ ਤਾਂ ਜੋ ਪਤਾ ਲੱਗੇ ਵੀ ਕਿੱਦਾਂ ਦਾ ਮਾਹੌਲ ਹੈਗਾ। ਹੁਣ ਤੁਸੀਂ ਆਹ ਬੱਚੇ ਦੇਖੋ, ਸਾਰੇ ਬੱਚੇ ਹੀ ਲੈ ਕੇ ਆਏ ਨੇ, ਸਿਰਫ ਬੱਚੇ ਹੀ ਨੇ ਇਹਨਾਂ ਕੋਲ। ਜੇ ਕੋਈ ਬੱਚਾ ਚਾਹਵਾਨ ਆ ਕੋਈ ਲੈਣ ਵਾਲਾ ਤਾਂ ਉਹ ਵੀ ਲੈ ਸਕਦਾ ਬੱਚਾ ਵੀ, ਕੋਈ ਪ੍ਰੋਬਲਮ ਨਹੀਂ ਨਾ। ਆਹ ਦੇਖੋ ਬਾਈ, ਦੋਨੇ ਭਰਾ ਨੇ ਜੋੜੇ, ਇੱਕ ਬੱਕਰੀ, ਇੱਕ ਬੱਕਰਾ, ਇੱਕ ਰੋਡਾ ਹੈਗਾ, ਇੱਕ ਸਿੰਗਲ ਆ। ਵਧੀਆ ਜੀ ਬੱਕਰੇ ਬੁੱਕਰੇ, ਵਧੀਆ ਗੱਲਬਾਤ ਹੈਗੀ, ਸਿਰਾ ਡੱਬ ਕਰਦੇ। ਜੇ ਕੋਈ ਲੈਣਾ ਹੁੰਦਾ ਚਾਹਵਾਨ ਲਿਆ ਸਕਦਾ ਹੈਗਾ। ਆਹ ਦੇਖ ਲਓ ਬਾਈ ਤੁਸੀਂ, ਮਤਲਬ ਕਿ ਵਧੀਆ ਨਸਲ ਦੀਆਂ ਵਿੱਚ ਹੈਗੀਆਂ ਨੇ, ਵਿੱਚ ਦੇਸੀ ਨੇ। ਜੇ ਕੋਈ ਲੈਣਾ, ਜੇ ਕੋਈ ਹੁੰਦਾ ਚਾਹਵਾਨ ਨਾ, ਮਤਲਬ ਕਿ ਲਿਆ ਸਕਦਾ ਹੈਗਾ। ਆਹ ਬਾਈ ਦੀਆਂ ਬੱਕਰੀਆਂ ਨੇ, ਸਿਰਾ ਗੱਲਬਾਤ ਆ ਗਈ। ਬਾਈ ਨਾਲ ਗੱਲਬਾਤ ਤਾਂ ਕੀ ਕਰਨੀ ਆ, ਇਹਦਾ ਨੰਬਰ ਲੈ ਲੈਣਾ ਹਨਾ ਤੁਸੀਂ, ਬਸ ਇਹ ਬਾਈ ਨਾਲ ਗੱਲਬਾਤ ਕਰ ਲਿਓ ਜੇ ਕੋਈ ਲੈਣਾ ਚਾਹੁੰਦਾ। ਚਲ ਬਾਕੀ ਉਹਦਾ ਮਾਈਕ ਲਾ ਰੱਖਿਆ ਬਾਈ ਨੇ, ਚਲ ਦੇਖਦੇ ਆਪਾਂ। ਆਹ ਦੇਖੋ ਬਾਈ, ਬੱਕਰਾ ਵਧੀਆ ਹੈਗਾ। ਕੈ ਦੰਦ ਆ ਵੀਰੇ ਇਹ?
ਚਾਰ ਦੰਦ। ਕਿਹੜਾ ਪਿੰਡ ਆ ਆਪਣਾ ਵੀਰੇ? ਤੁਹਾਡਾ ਨੰਬਰ ਬੋਲ ਸਕਦੇ ਵੀਰੇ?
50278।
ਇੱਕ ਮਿੰਟ ਵੀਰੇ, ਆ ਬੱਕਰਾ ਚੈੱਕ ਕਰ ਲਓ ਵੀਰੇ, ਜੇ ਕੋਈ ਲੈਣ ਵਾਲਾ ਹੋਇਆ ਨਾ। ਚਾਰ ਦੰਦ ਆ ਵੀਰੇ ਨਾ? ਚਾਰ ਦੰਦ ਬੱਕਰਾ। ਬਾਈ ਨਾਲ ਆਪਾਂ ਪਿੰਡ ਪੁੰਡ ਪੁੱਛਦਾ ਤੇ ਇਹਦਾ ਨੰਬਰ ਪੁੱਛਦਾ। ਬਾਈ, ਪਹਿਲਾਂ ਤੁਹਾਡਾ ਪਿੰਡ ਦੱਸਿਓ ਵੀਰੇ।
ਖੇਤਲਾ ਵੀਰੇ।
ਖੇਤਲਾ। ਬਾਈ, ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
62832 50278।
ਇੱਕ ਵਾਰੀ ਟਕਿਆਈ ਜੀ ਨਾ ਬੋਲ।
62832 50278।
ਲੈ ਬਾਈ, ਜੇ ਕਿਸੇ ਨੇ ਲੈਣਾ ਹੋਇਆ ਤਾਂ ਬਾਈ ਕੰਟੈਕਟ ਨੰਬਰ ਤੁਸੀਂ ਸੁਣ ਕੇ ਬਾਈ ਦਾ ਨਾ ਤਾਂ ਫੋਨ ਲਾ ਸਕਦੇ ਹੋਗੇ। ਆਪਾਂ ਅੱਗੇ ਦੇਖ ਦਾਂਗੇ। ਕਿਉਂ ਬਾਬਾ, ਕੀ ਲੈ ਕੇ ਆਇਆ ਤੂੰ? ਤਿੰਨ ਬੋਕ ਨੇ। ਲੈ ਪਹਿਲਾਂ ਤੁਹਾਡੇ ਤਿੰਨੇ ਬੋਕ ਦਿਖਾ ਦੇਣਾ ਫਿਰ। ਕਿਹੜੇ ਕਿਹੜੇ ਬੋਕ ਨੇ? ਉਹ ਹੱਥ ਜਿਹਾ ਕਰ ਦੇ ਮਾੜਾ ਜਿਹਾ।
ਆ ਵੀ ਮੇਰੀ ਹੈ, ਆ ਵੀ ਹੈ, ਉਹ ਹੈ।
ਉਹ ਵੀ ਆ। ਆ ਲਓ ਬਾਈ, ਬੋਕ ਦੇਖ ਲਓ, ਕੰਨ ਕੁੰਨ ਦੇਖ ਲਓ, ਵਧੀਆ ਗੱਲਬਾਤ ਆ ਕਿ ਭਰਿਆ ਹੋਇਆ। ਜੇ ਕਿਸੇ ਨੇ ਲੈਣਾ ਹੋਇਆ ਤਾਂ ਲੈ ਸਕਦਾ।
ਕੀ ਕਰਦਾ ਇਹ?
ਤੇ ਛੋਟੀ ਆ ਬਾਈ ਹਨਾ?
ਹਾਂ ਹਾਂ ਹਾਂ।
ਬਾ ਇੱਕ ਨੰਬਰ ਦੇਤਾ ਤੁਸੀਂ ਨੇ ਨਾ। ਲੈ ਬਾਈ, ਜੇ ਕਿਸੇ ਨੇ ਲੈਣੇ ਹੋਏ ਤਿੰਨੇ ਬੋਕਾਂ ਚੋਂ ਤਾਂ ਬਾਈ ਦਾ ਨੰਬਰ ਦੇਤਾ, ਸਕਰੀਨ ਤੇ ਆ ਜਾਊਗਾ, ਬਾਈ ਨਾਲ ਗੱਲਬਾਤ ਕਰ ਲਿਓ। ਠੀਕ ਆ ਬਾਈ ਜੀ, ਅੱਗੇ ਦੇਖਦੇ ਆਪਾਂ ਹੋਰ ਮੰਡੀ ਦਾ ਮਾਹੌਲ। ਮੰਡੀ ਭਰੀ ਹੋਈ ਆ ਚਾਕਾ ਚੱਕ ਪੂਰੀ ਵਧੀਆ, ਦੇਖ ਲਓ। ਇਹ ਤੁਹਾਨੂੰ ਲਓ ਬਾਈ, ਆ ਤਿੰਨ ਬੱਕਰੇ ਆ ਨੇ, ਚੈੱਕ ਕਰ ਲਓ ਜੀ। ਉਹ ਚਿੱਟੇ ਬੱਕਰੇ ਲਈ ਫਿਰਦੇ ਨੇ, ਵਧੀਆ ਮਾਹੌਲ ਆ ਯਾਰ। ਕੁੱਤੇ, ਕਾਈਟ ਆ, ਬਿੱਲੀ ਲੈਣੀ ਹੋਈ ਕਿਸੇ ਨੇ ਨਾ, ਕਾਈਟ ਬਹੁਤ ਸੋਹਣੀ ਕਾਈਟ ਆ ਯਾਰ। ਆਹ ਦੇਖੋ, ਖੇਡੀ ਜਾਂਦਾ ਬੱਚਾ। ਬਾਕੀ ਤੁਹਾਨੂੰ ਹੋਰ ਵੀ ਬੱਕਰੇ ਦਿਖਾਵਾਂਗੇ, ਪਹਿਲਾਂ ਇੱਕ ਬੰਦੇ ਨਾਲ ਗੱਲਬਾਤ ਕਰਦੇ ਆਂਗੇ। ਪਹਿਲਾਂ ਆਹ ਦੇਖੋ ਬਈ ਬੱਕਰੀ, ਤੁਸੀਂ ਬੱਕਰੀ ਦੇ ਥਣ ਦੇਖੋ ਤੁਸੀਂ। ਦੇਖੋ ਬਈ। ਬੱਕਰੀ ਦੇਖੋ ਬਈ, ਇਹਦੇ ਬੀਣ ਵਰਗੇ ਥਣ ਨੇ। ਬਾਈ ਨਾਲ ਗੱਲਬਾਤ ਕਰ ਲਈਏ। ਦੇਖੋ ਬਈ, ਥਣ ਦੇਖੋ। ਆ ਬੱਚੇ ਨੇ ਇਹਦੇ, ਇਹਦੇ ਵੀ ਥਣ ਦੇਖੋ। ਆ ਬੱਕਰੀ
ਆਇਆ ਓਏ, ਉਹਦੇ ਲਾ ਬਾਈ, ਉਹ ਆਉਂਦਾ ਬੰਦਾ।
ਬਸ ਤੂੰ ਹੀ ਦੱਸ ਦੇ ਕਿਹੜਾ ਪਿੰਡ ਆ, ਬਸ ਐਂ ਦੱਸ ਦੇ ਕਿਹੜਾ ਪਿੰਡ ਆ ਤੇਰਾ।
ਹੀਰੋ ਖੁਰਦਾ।
ਹੀਰੋ ਖੁਰਦ।
ਖੁਰਦਾ।
ਤੁਹਾਡਾ ਕੋਈ ਨੰਬਰ ਹੈਗਾ, ਫੋਨ ਨੰਬਰ?
ਹੈ?
ਫੋਨ ਨੰਬਰ ਹੈਗਾ?
ਹਾਂ।
ਬੋਲ ਦੇ ਫਿਰ ਫੋਨ ਨੰਬਰ।
ਉਹ ਨਬੀ ਆ ਖੜਾ ਬੰਦਾ, ਇਹਨੂੰ ਹਾਕ ਮਾਰ।
ਆ ਬਾਈ ਦੀਆਂ ਬੱਕਰੀਆਂ ਨੇ ਇਹ। ਆ ਵੀ ਬੱਕਰੇ ਵੀ ਨੇ।
ਖੱਸੀ ਬੱਕਰੇ, ਖੱਸੀ ਬੱਕਰੇ।
ਆ ਖੱਸੀ ਬੱਕਰੇ ਨੇ ਵੀਰੇ, ਜੇ ਕੋਈ ਲੈਣ ਵਾਲਾ ਹੋਵੇ ਬਾਈ ਦਾ ਕੰਟੈਕਟ ਨੰਬਰ ਲੈਣਾ। ਹਾਂਜੀ ਬਾਈ ਜੀ, ਕਿਹੜਾ ਪਿੰਡ ਆ ਆਪਣਾ ਜੀ?
ਹੀਰੋ ਖੁਰਦ ਜੀ।
ਹੀਰੋ ਖੁਰਦ। ਬਾਈ ਜੀ, ਕਿਹੜਾ ਨਸਲ ਦੀ ਬੱਕਰੀ ਹੈਗੀ ਆ?
ਇਹ ਬੀਟਲ ਨੇ ਜੀ।
ਕਿੰਨੇ ਦੰਦੀ ਆ ਵੀਰੇ?
ਆ ਚਾਰ ਦੰਦ ਆ ਜੀ, ਤਾਜੀ ਸੂਈ ਹੋਈ ਹੈ।
ਹਾਂ ਜੀ। ਪਰਲੀ ਜੀ?
ਇਹ ਜੀ ਹੋਊਗੀ ਚੌਥੇ ਪੰਜਵੇਂ ਸੂਏ ਜੀ ਇਹ।
ਚੌਥੇ ਪੰਜਵੇਂ ਸੂਏ। ਇਹਦੇ ਮਤਲਬ ਕਿ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ,
ਮੈਂ ਬੱਕਰੀ ਨੂੰ 6 ਦਿਨ ਜੀ।
ਇਹਨੂੰ ਤਾਂ ਜੀ ਹੋ ਗਿਆ ਹਫ਼ਤਾ ਕੁ ਹੋ ਗਿਆ ਜੀ, 6 ਦਿਨ ਹੋ ਗਏ ਜੀ। ਹਾਂਜੀ, ਇਹਦੇ ਬੱਚੇ ਦੋ ਨੇ, ਆ ਬੈਠੇ ਨੇ ਜੀ, ਇੱਕ ਪੱਠਾ ਇੱਕ ਬੱਕਰਾ ਜੀ।
ਇਹਦੇ ਬੱਚੇ ਕਿੰਨੇ ਨੇ ਜੀ? ਇੱਕ ਪੱਠਾ ਇੱਕ ਬੱਕਰਾ ਜੀ। ਤੇ ਪਰਲੀ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ?
ਉਹਨੂੰ ਸੂਈ ਨੂੰ ਹੋ ਗਿਆ ਜੀ 2 ਮਹੀਨੇ ਜੀ ਤੋਂ ਉੱਤੇ ਹੋ ਗਏ 5-4 ਦਿਨ। ਉਹ ਆਹ ਬੱਕਰਾ ਜੀ, ਖੱਸੀ ਬੱਕਰਾ, ਹਾਂ।
ਠੀਕ ਹੈ। ਆ ਬੱਕਰਾ ਵੀਰੇ।
ਹਾਂਜੀ, ਕਹਿਰਾ ਬੱਕਰਾ ਜੀ।
ਥਣ ਦੇਖੋ ਪਹਿਲਾਂ ਬਾਰੀ।
ਆਹ ਖੱਸੀ ਬੱਕਰੇ ਨੇ ਵਧੀਆ ਜੀ, 50-50 ਕਿਲੋ weight ਇਹਨਾਂ ਦਾ।
50-50 ਕਿਲੋ weight ਹੈ ਵੀਰੇ। ਤੁਹਾਡਾ ਕੰਟੈਕਟ ਨੰਬਰ ਬੋਲ ਦੇ ਵੀਰੇ।
70877 35464।
ਇੱਕ ਵਾਰੀ ਫੇਰ ਬੋਲ ਦਿਓ।
70877 35464।
ਲੈ ਬਾਈ, ਜੇ ਕਿਸੇ ਨੂੰ ਇਹ ਬੱਕਰੀਆਂ ਪਸੰਦ ਨੇ ਤਾਂ ਵੀਰੇ ਬਾਈ ਨਾਲ ਕੰਟੈਕਟ ਨੰਬਰ ਤੇ ਫੋਨ ਕਰ ਸਕਦਾ। ਬੱਕਰੀਆਂ ਦਾ ਮਤਲਬ ਕਿ ਸੌਦਾ ਆਪਦਾ ਉਸ ਹਿਸਾਬ ਨਾਲ ਹੋ ਜਾਊਗਾ ਜਿਹੜੇ ਹਿਸਾਬ ਨਾਲ ਤੁਸੀਂ ਬਾਈ ਨਾਲ ਗੱਲਬਾਤ ਕਰੋਗੇ। ਬਾਈ ਜੀ, ਇਹਨਾਂ ਰੇਟ ਰੂਟ ਕਿੰਨਾ ਲਾਇਆ ਤੁਸੀਂ ਨੇ?
ਇਹਦਾ 30,000 ਆ ਜੀ, ਇਹਦਾ ਸਿੰਗਲ ਬੱਕਰਾ, ਕਹਿਰਾ ਬੱਕਰਾ ਕਹਿੰਦੇ ਨੇ ਆਪਾਂ ਇਹਨੂੰ। ਤੇ ਇਹਦੇ ਮਗਰ ਦੋ ਬੱਕਰੇ ਨੇ, ਇਹਦਾ 36,000 ਪ੍ਰਾਈਸ ਜੀ।
ਠੀਕ ਹੈ ਬਾਈ ਜੀ। 36,000, ਠੀਕ ਹੈ ਵੀਰੇ।
ਹਾਂਜੀ
ਇਹਦੇ ਗਲ ਚ ਰੱਸੀ ਪਾ ਲਓ, ਉਹਦਾ ਉੱਤੇ ਜਿਹੜਾ ਦਾਗ ਹੈ ਨਾ, ਇਹ ਬਹੁਤ ਦੂਰ ਤੱਕ ਜਾਊਗਾ।
ਹਾਂਜੀ, ਠੀਕ ਹੈ ਜੀ। ਆਹ 50,000 ਦੇ ਨੇ।
ਆਹ ਬੱਕਰੇ ਦੋਨੇ 50,000 ਦੇ ਨੇ ਵੀਰੇ, ਦੋਨੇ ਖੱਸੀ ਬੱਕਰੇ ਨੇ।
50 kg plus weight ਹੈ ਜੀ।
ਅੱਛਾ, ਕਿੰਨੇ weight ਕਿੰਨਾ ਉਹ ਕਿੰਨਾ ਮੰਥ ਰੇਟ ਕਿੰਨਾ ਜੀ?
50 ਰੇਟ 50,000 ਜੀ ਦੋਨਾਂ ਦਾ।
ਦੋਨਾਂ ਦਾ 50,000।
ਹਾਂਜੀ ਹਾਂਜੀ, ਦੋਨਾਂ ਦਾ ਜੀ।
Weight ਹੀ 50,000 ਹੈ ਜੀ। ਆਹ weight ਹੀ 50 ਕਿਲੋ ਆਈ ਦੋਨੇ,
ਇਕੱਲੇ ਦਾ ਸਿੰਗਲ ਦਾ weight 50 kilo ਲਗਭਗ ਹੈ ਜੀ।
50-50 ਕਿਲੋ ਦੇ ਨਹੀਂ।
ਹਾਂਜੀ,
ਠੀਕ ਆ ਵੀਰੇ। ਲੈ ਵੀਰੇ, ਜੇ ਕਿਸੇ ਨੇ ਬੱਕਰੇ ਲੈਣਾ ਖੱਸੀ ਨਾ, ਇਹ ਬਾਈ ਰੇਟ ਤਾਂ ਮੌਕੇ ਤੇ ਹੋ ਜਾਂਦਾ ਹੁੰਦਾ, ਕੋਈ ਐ ਨੀਗਾ ਵੀ ਬੰਨਿਆ ਹੋਇਆ ਹੈਗਾ।
ਕੋਈ ਗੱਲ ਨਹੀਂ ਜੀ,
ਬਾਈ ਦਾ ਕੰਟੈਕਟ ਨੰਬਰ ਜਿਹੜਾ ਉਹ ਸਕਰੀਨ ਤੇ ਦਿੱਤਾ ਜਾਊਗਾ, ਬਾਈ ਨਾਲ ਗੱਲਬਾਤ ਕਰ ਸਕਦੇ ਹੋ।
ਠੀਕ ਹੈ।
ਲੋ ਬਾਈ ਜੀ, ਇੱਕ ਬੱਕਰਾ ਖੜਾ ਹੈਗਾ, ਆ ਬਾਬੇ ਨਾਲ ਗੱਲਬਾਤ ਕਰਦੇ ਆ। ਬਾਬਾ, ਛੋਟਾ ਬੱਕਰਾ ਹੈ ਉਹ ਮਾੜਾ ਜਿਹਾ, ਬਸ ਤੁਸੀਂ ਨੇ ਪਿੰਡ ਦੱਸਣਾ। ਬਾਪੂ, ਤੇਰਾ ਪਿੰਡ ਕਿਹੜਾ ਹੈ?
ਵੀ ਲੋਕ ਵਾਲੀ ਹੈ।
ਲੌਂਗੋਵਾਲ ਹੀ ਆ ਬਾਪੂ। ਹੈ ਕਿੰਨੇ ਕਿੰਨੇ ਕਹਿ ਦਿੰਦਾ ਇਹ ਬੱਕਰਾ?
ਦੰਦੀ ਚੜ ਗਿਆ ਜੀ।
ਬੱਕਰਾ ਕਹਿ ਦਿੰਦਾ ਹੈ?
ਚੜ ਗਿਆ ਦੰਦੀ, ਦੰਦੀ ਚੜ ਗਿਆ।
ਕੀ ਕਹਿੰਦਾ ਬਾਪੂ? ਪੂਰੇ ਦੰਦ ਬੱਕਰਾ ਵੀਰੇ। ਬਾਈ ਜੇ ਕਿਸੇ ਨੇ ਲੈਣਾ ਲੌਂਗੋਵਾਲ ਤੋਂ ਬੱਕਰਾ ਯਾਰ, ਬਾਬੇ ਨਾਲ ਹੁਣ ਹਿਸਾਬ ਚ ਨਹੀਂ ਆਉਂਦੀ ਬਾ, ਕਿਉਂਕਿ ਪੁਰਾਣਾ ਮਾਡਲ ਆ ਨਾ, ਹਿਸਾਬ ਚ ਨਹੀਂ ਆਉਂਦਾ ਕੰਮ। ਚਲੋ ਕੋਈ ਨਾ ਬਾਬਾ, ਨੰਬਰ ਤੇਰੇ ਯਾਦ ਆ ਫੋਨ ਨੰਬਰ ਕੋਈ? ਬਾ ਕੋਈ ਨਾ ਬਾਬਾ ਜੀ, ਕੋਈ ਨਹੀਂ। ਲੋ ਬਾਈ, ਆ ਬੱਕਰੀਆਂ ਦੇਖੋ, ਤਿੰਨ ਬੱਕਰੀਆਂ, ਇੱਕ ਆ ਬੱਕਰੀ ਆ ਵੀਰੇ, ਇਹ ਤੇ ਮਤਲਬ ਕਿ ਆਲੇ ਦੁਆਲੇ ਹੋਏ ਪਏ ਨੇ ਬੰਦੇ, ਇਹਦੇ ਨਾਲ ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਆ ਕਰੇ ਮੜੇ ਗੱਲਬਾਤ ਕਰਨੀ ਆ। ਪਹਿਲਾਂ ਬੱਕਰੀ ਦੇਖ ਲਓ ਵੀਰੇ, ਥਣ ਤੁਹਾਨੂੰ ਮੈਂ ਦਿਖਾ ਦਿੰਦਾ। ਥਣ ਤਾਂ ਚੱਲ ਤੁਸੀਂ ਨੇ ਕੀ ਦੇਖਣਾ, ਬੱਕਰੀ ਦੇ ਆਲੇ ਦੁਆਲੇ ਬੰਦੇ ਹੋਏ ਪਏ ਨੇ। ਤੇ ਬਾਈ ਜੀ, ਕਿਹੜਾ ਪਿੰਡ ਆਪਣਾ ਜੀ?
longowal ਬਈ।
ਕਹਿ ਦਿੰਦਾ ਵੀਰੇ ਬੱਕਰੀ ਇਹ?
ਪੂਰੇ ਦੰਦਾਂ, ਨਵੇਂ ਦੰਦਾਂ।
ਨਵੇਂ ਦੰਦ ਆ ਵੀਰੇ। ਕਿਹੜੀ ਨਸਲ ਆ ਵੀਰੇ ਇਹ?
ਬੀਟਲ ਨਾਲ।
ਨਾਲ ਬੱਚਾ ਵਾਈਟ ਆ ਵੀਰੇ, ਕਹਿਰਾ ਹੈਗਾ?
ਕਹਿ ਰਿਹਾ ਪੈਰੀ ਪੱਟ।
ਕਹਿਰੀ ਪੱਠ ਆ ਵੀਰੇ। ਪਹਿਲਾਂ ਬੱਕਰੀ ਦੇਖੋ, ਫੇਰ ਦੇਖਦੇ ਆ ਬਾਈ। ਬਾਈ ਜੀ, ਰੇਟ ਰੂਟ ਤੁਸੀਂ ਨੇ ਕੀ ਮੰਗਿਆ ਗਾ?
ਰੇਟ ਇਹਦਾ 25,000 ਰੁਪਏ।
25,000 ਰੁਪਇਆ। ਬਾਈ, ਤੁਹਾਡਾ ਕੋਈ ਕੰਟੈਕਟ ਨੰਬਰ ਹੈ?
79868 98150।
ਇੱਕ ਵਾਰੀ ਫੇਰ ਬੋਲ ਦਿਓ ਵੀਰੇ।
79868 98150।
ਲਓ ਜੀ ਬਾਈ, ਜੇ ਕਿਸੇ ਨੂੰ ਇਹ ਬੱਕਰੀ ਪਸੰਦ ਹੋਈ ਤਾਂ ਬਾਈ ਨਾਲ ਜ਼ਰੂਰ ਗੱਲਬਾਤ ਕਰ ਦਿਓ। ਬੱਕਰੀ ਪੂਰਾ ਸਿਰਾ ਗਈ ਐਂਡ ਘੈਂਟ ਗੱਲਬਾਤ ਆ। ਬੱਕਰੀ ਵੀ ਇਹਦਾ ਜਿਹੜਾ ਬੱਚਾ ਉਹ ਵੀ ਸੋਹਣਾ ਬਹੁਤ ਆ। ਆਹ ਦੇਖੋ ਵੀ ਬੱਚਾ ਬਹੁਤ ਸੋਹਣਾ ਕਹਿੰਦਾ, ਬੀਟਲ ਨਸਲ ਦੇ ਬੱਚਾ ਗਾ, ਕੰਨ ਪੱਖੋਂ ਪੂਰੀ ਸਿਰਾ ਗੱਲਬਾਤ ਹੈਗੀ। ਨਵੀਂ ਬੱਕਰੀ ਹੈਗੀ, ਐ ਨਹੀਂ ਹੈਗਾ ਕੋਈ ਬੁੱਢੀ ਹੈਗੀ। ਜੇ ਕਿਸੇ ਨੇ ਲੈਣੀ ਹੋਈ ਬਾਈ, ਬਾਈ ਦਾ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ, ਬਾਈ ਨਾਲ ਗੱਲਬਾਤ ਕਰਕੇ ਬੱਕਰੀ ਲਈ ਜਾ ਸਕਦਾ। ਧੰਨਵਾਦ ਵੀਰੇ।
ਆਹ ਲਓ ਬਾਈ ਜਾਮਨਾਪੁਰੀ ਭੇਡ ਆ, ਤੇ ਜੇ ਕਿਸੇ ਨੇ ਦੇਖਣੀ ਆ ਨਾ ਜਾਮਨਾਪੁਰੀ ਭੇਡ, ਤੁਸੀਂ ਆ ਜਾਮਨਾਪੁਰੀ ਭੇਡ ਦੇਖ ਸਕਦੇ ਹੋ ਵੀਰੇ। ਆ ਬੱਚਾ ਲੈ ਕੇ ਆਇਆ ਹੈਗਾ। ਕਿਹੜਾ ਪਿੰਡ ਆ ਪੁੱਤ? ਹੈਂ?
ਕਾਂਜਲਾ।
ਕਾਂਜਲਾ, ਕਾਂਜਲੇ ਤੋਂ ਆਏ ਬੰਦਾ ਬਾਈ। ਆ ਬੱਚਾ ਜਾਮਨਾਪੁਰੀ ਭੇਡ ਛੇਤੀ ਮਿਲਦੀ ਨਹੀਂਗੀ, ਮਸ਼ਹੂਰ ਮਤਲਬ ਕਿ ਪੂਰੀ ਸਿਰਾ ਨਸਲ ਆ ਜਾਮਨਾਪੁਰੀ ਭੇਡ ਦੀ। ਬੱਚਾ ਹੈਗਾ, ਇਹਨੂੰ ਪਤਾ ਨਹੀਂ ਹਲੇ, ਇਹਨੂੰ ਕੀ ਪੁੱਛੀਏ, ਇਹਦਾ ਲਾਣੇਦਾਰ ਆਪ ਰੋਟੀ ਰਾਟੀ ਖਾਣ ਗਿਆ ਹੈਗਾ, ਨਹੀਂ ਉਹਦੇ ਨਾਲ ਗੱਲਬਾਤ ਕਰਦੇ। ਆਹ ਦੇਖੋ ਬਾਈ, ਹੋਰ ਬੱਕਰੀਆਂ ਵੀ ਦੇਖੋ ਬਾਈ। ਆਹ ਬੱਕਰੀ ਦਾ ਕੰਨ ਦੇਖੋ, ਸਿਰਾ ਗੱਲਬਾਤ, ਸੋਹਣਾ ਬੱਕਰਾ ਹੈਗਾ, ਨਸਲ ਪੂਰੀ ਸਿਰਾ ਹੈਗੀ। ਬਸ ਮਾਹੌਲ ਅੱਜ ਬੱਕਰੀ ਮੰਡੀ ਦਾ ਇਦਾਂ ਦਾ ਥੋੜਾ ਜਿਹਾ। ਉਹ ਬਰਬਰੀਆ ਬੱਕਰੀਆਂ ਨੇ, ਠੀਕ ਆ ਵੀਰੇ, ਬਰਬਰੀ ਬੱਕਰੀ। ਪਾਣੀ ਪੂਣੀ ਇੱਥੇ ਪੂਰਾ ਹੈਗਾ ਪੂਰਾ। ਆਹ ਬਰਬਰੀ ਨਸਲ ਆ ਵੀਰੇ, ਇਹਨੂੰ ਬਰਬਰੀ ਕਹਿੰਦੇ ਨੇ। ਗੱਡੀਆਂ ਵਾਲਿਆਂ ਕੋਲ ਬਾਕੀ ਵਧੀਆ ਨਸਲਾਂ ਹੁੰਦੀਆਂ ਨੇ, ਬਾਕੀ ਦੇਖ ਕੇ ਲੈ ਲਿਆ ਕਰੋ ਪੁੱਛ ਪਾਛ ਕੇ ਜੀ। ਜਿਹਨੂੰ ਨਹੀਂ ਨੌਲੇਜ ਹੁੰਦੀ ਉਹ ਆਦਾ ਭਾਈ ਨਾਲ ਬੰਦਾ ਲੈ ਆਇਆ ਕਰੋ, ਹਨਾ। ਤੇ ਆਹ ਬੱਕਰੇ ਦੇਖੋ ਬਈ, ਆਹ ਹੀ ਬੱਚੇ ਨੇ, ਦੋ ਬੱਚੇ ਲਈ ਦੇਖ ਲਓ ਬਈ। ਵਧੀਆ ਕੰਮ ਬਾਤ ਆ ਯਾਰ, ਜੇ ਕੋਈ ਲੈਣਾ ਚਾਹੁੰਦਾ ਤਾਂ ਬਈ ਨਾਲ ਬੰਦਾ ਲੈ ਕੇ ਆਇਆ ਕਰੋ। ਆ ਕੇ ਐ ਨਾ ਕਿਹਾ ਕਰੋ ਵੀ ਮੈਂ ਪਹਿਲੇ ਵਾਰੀ ਲੈਣਾ ਆਇਆ ਜਾਂ ਦੂਜੀ ਵਾਰੀ ਲੈਣਾ ਆਇਆ ਹੈਗਾ। ਜੇ ਕਿਸੇ ਨੂੰ ਨਹੀਂ ਪਤਾ ਹੁੰਦਾ ਬੱਕਰੀਆਂ ਬਾਰੇ ਹਨਾ, ਉਹ ਬੰਦਾ ਜ਼ਰੂਰ ਲੈ ਆਇਆ ਕਰੋ ਨਾਲ, ਕਿਉਂਕਿ ਬਈ ਅੱਜ ਕੱਲ ਕੋਈ ਪਤਾ ਨਹੀਂ ਲੱਗਦਾ ਨਾ। ਜੇ ਕਿਸੇ ਨੂੰ ਚੀਜ਼ ਦਾ ਬਾਰੇ ਆਪਣੇ ਨੌਲੇਜ ਹੀ ਨਹੀਂ ਤਾਂ ਉਹ ਚੀਜ਼ ਖਰੀਦਣ ਦਾ ਕੋਈ ਫਾਇਦਾ ਨਹੀਂ। ਪਹਿਲਾਂ ਨੌਲੇਜ ਲਿਆ ਕਰੋ ਚੀਜ਼ ਖਰੀਦਣ ਤੋਂ ਪਹਿਲਾਂ, ਫਿਰ ਚੀਜ਼ ਮਤਲਬ ਕਿ ਵਾਧਾ ਕਰਦੀ ਹੈ ਕੋਈ ਵੀ ਚੀਜ਼ ਹੈ। ਬੱਕਰੀ ਤਾਂ ਹੀ ਵਾਧਾ ਕਰੂ ਜੇ ਉਹ ਚੀਜ਼ ਦੀ ਆਪਣੇ ਨੌਲੇਜ ਆ। ਜਦੋਂ ਆਪਣੇ ਨੌਲੇਜ ਨਹੀਂ ਤਾਂ ਉਹ ਆਪਾਂ ਨੂੰ ਵਾਧਾ ਨਹੀਂ ਕਰਦੀ। ਇੱਕ ਗੱਲ ਸੁਣਨੀ ਮੇਰੀ ਗੌਰ ਨਾਲ ਸੁਣ ਲਓ, ਜੇ ਮੇਰੀ ਗੱਲ ਘਟੀਆ ਲੱਗੇ, ਤੁਹਾਨੂੰ ਵਧੀਆ ਲੱਗੇ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜੇ ਤੁਸੀਂ ਮਤਲਬ ਕਿ ਕਿਸੇ ਚੀਜ਼ ਬਾਰੇ ਨਹੀਂ ਤੁਹਾਨੂੰ ਨੌਲੇਜ, ਉਹ ਚੀਜ਼ ਨਾਲ ਪੰਗੇ ਨਾ ਲਓ, ਨੌਲੇਜ ਲੈ ਕੇ ਹੀ ਪੰਗੇ ਲਿਆ ਕਰੋ। ਜਦੋਂ ਤੁਸੀਂ ਇੱਥੋਂ ਬੱਕਰੀ ਲੈਣ ਆਉਣੇ ਹੋਗੇ ਹਨਾ, ਬੱਕਰੀ ਨਾਲ ਲੈ, ਜਦੋਂ ਤੁਸੀਂ ਬੱਕਰੀ ਲੈਣ ਆਉਣੇ ਹੋ, ਉਦੋਂ ਕੋਈ ਬੰਦਾ ਲਿਆਇਆ ਕਰੋ ਨਾਲ ਜਾਣਕਾਰ ਬੰਦਾ। ਪਹਿਲੇ ਵਾਰੀ ਵਾਲਾ ਬੰਦਾ ਫਸ ਜਾਂਦਾ। ਪਹਿਲੇ ਵਾਰੀ ਨਾ ਕਿਹਾ ਕਰੋ ਆ ਕੇ ਵੀ ਮੈਂ ਪਹਿਲੇ ਵਾਰੀ ਆਇਆਗਾ। ਜਿਹੜਾ ਬੰਦਾ ਐ ਕਹਿੰਦਾ ਮੈਂ ਪਹਿਲੇ ਵਾਰੀ ਆਗਾ, ਉਹ ਬੰਦੇ ਨੂੰ ਜਦੋਂ ਪਤਾ ਹੀ ਨਹੀਂਗਾ ਉਹ ਬੰਦੇ ਬਾਰੇ। ਆਪਾਂ ਬਾਈ ਨਾਲ ਗੱਲਬਾਤ ਕਰਦੇ ਆ, ਬੱਚਾ ਤਾਂ ਸੋਹਣਾ ਲੱਗਦਾ ਵਾ, ਰੰਗ ਦੇਖ ਬਾਈ ਕਿੰਨੀ ਸੋਹਣੀ ਲੱਗ ਰਹੀ ਹੈ ਪੱਠ। ਤੇਰਾ ਬੱਚਾ ਵੀਰੇ? ਆਹ ਦੇਖ ਲਓ ਪਹਿਲਾਂ ਵੀਰੇ। ਕਿਉਂ ਬਾਬੂ? ਹਾਂ ਬਾਬੂ। ਹਾਂਜੀ ਬਾਈ, ਕਿਹੜਾ ਪਿੰਡ ਹੈ?
ਪਿੰਡ ਰੱਲਾ ਬਾਈ।
ਰੱਲਾ ਪਿੰਡ ਆ ਵੀਰੇ?
ਹਾਂਜੀ।
ਕੈ ਦੰਦ ਆ ਵੀਰੇ ਬੱਕਰੀ ਇਹ?
ਇਹ ਤਾਂ ਦੂਜੀ ਹੈ।
ਦੋ ਦੰਦ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
5 ਦਿਨ ਹੋਏ ਆ ਬਾਈ।
5 ਦਿਨ ਹੋਇਆ। ਮੈਨੂੰ ਲੱਗਦਾ ਇਹ ਨਿਆਣੀ ਨਿਆਣੀ ਕ੍ਰਾਸ ਕਰਾਤੀ ਨਾ।
ਨਿਆਣੀ ਸੀ।
ਇੱਕ ਗੱਲ ਵੀਰੇ, ਮੈਂ ਪਹਿਲਾਂ ਬਾਈ ਦੀ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਇੱਕ ਗੱਲ ਥੋੜੀ ਜਿਹੀ ਦੱਸਣਾ ਚਾਹਣਾ। ਜਦੋਂ ਤੁਸੀਂ ਕੋਈ ਬੱਕਰੀ ਰੱਖਦੇ ਹੋ ਨਾ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਉਹਨੂੰ ਨਿਆਣੀ ਨੂੰ ਕ੍ਰਾਸ ਨਾ ਕਰਾਇਆ ਕਰੋ।
ਜਿਹੜਾ ਕੱਦਕਾਰ ਹੁੰਦਾ ਨਾ, ਉਹਦਾ ਕੱਦ ਕਾਠ ਉਹ ਜਦੋਂ ਆਪਾਂ ਕ੍ਰਾਸ ਕਰਾ ਦਿੰਦੇ ਤਾਂ ਉੱਥੇ ਹੀ ਰੁਕ ਜਾਂਦਾ। ਐ ਮੰਨ ਲਓ ਇਹ ਬੱਕਰੀ ਦਾ ਕੱਦ ਇੱਥੇ ਹੀ ਰੁਕ ਗਿਆ। ਇਹ ਸਿਰਫ ਕਾਹਦੀ ਗਲਤੀ ਕਾਰਨ? ਇਹ ਕ੍ਰਾਸ ਕਰਨਾ। ਇਹਨੇ ਕੱਦ ਹੋਰ ਕਰਨਾ ਸੀ ਬੱਕਰੀ ਨੇ, ਪਰ ਇਹ ਅਣਗਹਿਲੀਆਂ ਕਾਰਨ ਆਪਾਂ ਨਾ ਜਦੋਂ ਕ੍ਰਾਸ ਕਰਾ ਦਿੰਦੇ ਹੈਗੇ, ਉਦੋਂ ਬੱਕਰੀ ਖਤਮ ਹੋ ਜਾਂਦੀ ਹੈ, ਬੱਕਰੀ ਖਰਾਬ ਹੋ ਜਾਂਦੀ ਹੈ। ਬਾਈ, ਜਿਹੜਾ ਕੰਟੈਕਟ ਨੰਬਰ ਬੋਲੋ ਜੀ।
6283506291 ਬਾਈ।
ਇੱਕ ਵਾਰੀ ਫੇਰ ਬੋਲੋ ਵੀਰੇ।
6283506291।
ਠੀਕ ਆ ਵੀਰੇ, ਜੇ ਕਿਸੇ ਨੇ ਵੀਰੇ ਬੱਕਰੀ ਲੈਣੀ ਹੋਈ ਤਾਂ ਲਿਆ ਸਕਦਾ। ਇਹ ਤਾਂ ਕੋਈ ਐ ਨਹੀਂਗਾ ਵੀ ਇਹ ਕੋਈ ਮਤਲਬ ਕਿ ਗਲਤ ਬੱਕਰੀ ਹੈ ਜਾਂ ਮਤਲਬ ਇਹ ਕੋਈ ਚ ਖਰਾਬੀ ਹੈ, ਖਰਾਬੀ ਖਰੂਬੀ ਵਾਲੀ ਨਹੀਂ ਗੱਲ। ਇਹ ਪਤਾ ਕੀ ਹੁੰਦਾ, ਜਦੋਂ ਆਪਾਂ ਕਹਿੰਦੇ ਹਾਂ ਨਿਆਣੀ ਨਿਆਣੀ ਕ੍ਰਾਸ ਕਰਾਈ ਜਾਂ ਹੋਰ ਕੋਈ, ਪਰ ਇਹ ਚ ਉਹ ਨਹੀਂਗਾ। ਨਿਆਣੀ ਕ੍ਰਾਸ ਕਰਾਉਣ ਦੇ ਕਾਰਨ ਇਹਦਾ ਕੱਦ ਰੁਕ ਗਿਆ। ਲਓ ਬਾਈ, ਬਸ ਇੰਨੀ ਕੀ ਬਈ ਆਪਣੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਪਿੰਡ ਲੌਂਗੋਵਾਲ ਬੱਕਰਾ ਮੰਡੀ ਪੂਰੀ ਭਰੀ ਹੋਈ ਹੈਗੀ। ਠੀਕ ਆ ਬਾਈ ਜੀ। ਹਾਂ, ਤੁਹਾਨੂੰ ਇੱਕ ਗੱਲ ਕਹਿਣ ਲੱਗਾ ਸੀ, ਜਿਹਨੇ ਕਿਸੇ ਨੇ ਢਾਬੇ ਤੇ ਰੋਟੀ ਖਾਣੀ ਹੋਈ ਤਾਂ ਢਾਬਾ ਗਾ ਬਾਈ ਆਪਣੇ ਲੌਂਗੋਵਾਲ ਬਾਈਆਂ ਦਾ ਗਾ। ਵਧੀਆ ਲੰਗਰ, ਵਧੀਆ ਰੋਟੀ, ਵਧੀਆ ਪ੍ਰਸਾਦੇ, ਵਧੀਆ ਪਕੌੜੇ ਵਗੈਰਾ ਹਨਾ, ਵਧੀਆ ਪ੍ਰਬੰਧ ਹੈਗਾ। ਖਾਣ ਪੀਣ ਦਾ ਵੀ ਵਧੀਆ ਪ੍ਰਬੰਧ ਆ। ਪਾਣੀ ਲੈਣਾ ਕਿਸੇ ਨੇ ਪਾਣੀ, ਚੰਗੀਆਂ ਬੋਤਲਾਂ 'ਚ ਪਾਣੀ ਮਿਲਦਾ। ਨਹੀਂ ਊਂ ਵੈਸੇ ਬੈਠਣ ਵਾਸਤੇ ਚਾਹ ਪਾਣੀ ਜਿਹੜਾ ਵੀ ਕੁਛ ਪੀਣਾ ਕਿਸੇ ਨੇ ਇੱਥੋਂ ਮਿਲ ਸਕਦਾ। ਇੱਥੋਂ ਆ ਰੋਟੀਆਂ ਵੀ ਮਤਲਬ ਕਿ ਨਵੀਆਂ ਤਾਜ਼ੀਆਂ ਰੋਟੀਆਂ ਤੇ ਵਧੀਆ ਦਾਲ ਕੁਆਲਿਟੀ, ਵਧੀਆ ਤਰੀਕੇ ਨਾਲ ਰੋਟੀਆਂ ਖਵਾਉਂਦੇ ਨੇ। ਜੇ ਕੋਈ ਬੰਦਾ ਪ੍ਰਸਾਦ ਕਹਿੰਦਾ ਬੰਦਾ, ਦੇਖੋ ਬਾਈ ਜੀ ਤਾਜ਼ੀਆਂ ਚੁੱਲ੍ਹੇ ਦੇ ਰੋਟੀਆਂ। ਜੇ ਕੋਈ ਬੰਦਾ ਹੁੰਦਾ ਲਿਆਣ ਖਾਣ ਵਾਲਾ ਤਾਂ ਇਹ ਮੰਡੀ ਦੇ ਮਤਲਬ ਕਿ ਸ਼ੈੱਡ ਥੱਲੇ ਢਾਬਾ ਗਾ, ਇੱਥੋਂ ਆਲਾ ਖਾ ਸਕਦਾ। ਰੋਟੀਆਂ ਦਾ ਕੋਈ ਮੁੱਲ ਨਹੀਂ ਹੈਗਾ, ਜਿੰਨੀ ਖਾਣੀ ਭੁੱਖ ਹੁੰਦੀ ਆ ਉਨੀ ਖਾ ਸਕਦਾ ਉਹਦਾ। ਠੀਕ ਹੈ ਬਾਈ ਜੀ, ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਚੰਗੀ ਤਾਂ ਵੀਰੋ ਆਣ ਕੇ ਜ਼ਰੂਰ ਸ਼ੇਅਰ ਜ਼ਰੂਰ ਕਰਦਿਆ ਕਰੋ, ਇੰਨੇ ਕੁ ਨਾਲ ਮੋਟੀਵੇਸ਼ਨ ਮਿਲ ਜਾਂਦਾ ਵੀ ਹਾਂ ਬਾਈ ਇਹਦਾ ਬੰਦਾ ਵੀਡੀਓ ਬਣਾਈ ਜਾਂਦਾ ਵਧੀਆ। ਉਹ ਦੇਖੋ ਬਾਈ, ਅੱਗੇ ਜਾ ਕੇ ਦੇਖ ਲਓ, ਬੱਕਰੀ ਦਾ ਸੌਦਾ ਹੋ ਗਿਆ, ਜਿਹੜੀ ਤੇ ਬੱਕਰੀ ਦੇ ਤੁਹਾਨੂੰ ਕਿਹਾ ਸੀ ਵੀ ਮਗਰ ਮਗਰ ਫਿਰਦੇ ਆ। ਹੁਣ ਮੈਂ ਸੌਦੇ ਦੇ ਥੋੜੇ ਆ ਵਿੱਚ ਦਿਖਾ ਦੇਣਾ, ਉਹ ਬੱਕਰੀ ਦਾ ਸੌਦਾ ਹੋ ਗਿਆ। ਦੇਖੀ ਪੁੱਤ ਓਏ, ਦੇਖ ਲਓ ਬਾਈ, ਇਹਦੇ ਬੱਕਰੀ ਦੇ ਮਗਰ ਮਗਰ ਫਿਰਦੇ ਤੇ ਆਲੇ ਦੁਆਲੇ ਹੋਏ ਪਏ ਤੇ ਬਾਈ। ਇਹਦਾ ਸੌਦਾ ਹੁਣ ਹੋ ਗਿਆ, ਸੌਦਾ ਹੋ ਗਿਆ ਵੀਰੇ। ਉਹ ਵਪਾਰੀ ਆ ਗਿਆ, ਉਹਨਾਂ ਨੇ ਕਰਾਇਆ ਸੌਦਾ। ਬਾਈ ਜੀ, ਕਿੰਨੇ ਦਾ ਹੋ ਗਿਆ ਸੌਦਾ ਤੁਹਾਡਾ ਜੀ?
ਇਹ 18,000 ਚ ਹੋ ਗਿਆ ਜੀ ਸੌਦਾ।
ਸੌਦਾ ਲਓ ਬਾਈ ਜੀ, ਜੇ ਕਹਿ ਦੇਣਾ ਬਾਈ ਬੱਕਰੀ ਦੇ ਮਗਰ ਮਗਰ ਫਿਰਦੇ ਨੇ, ਪੂਰੇ ਸਿਰਾ ਗੱਲਬਾਤ ਸੀ ਬੱਕਰੀ ਦੀ।
ਕੈਰੀ ਪੱਠ ਆ ਗਈ ਨਾਲ।
ਕੈਰੀ ਪੱਠਾ ਪੂਰੀ ਦਾ ਵਧੀਆ ਗੱਲਬਾਤ ਸੀ ਬਾਈ ਨੇ, ਮਤਲਬ ਕਿ ਇਹਦੇ ਕੋਲ ਨਸਲਾਂ ਘਰੇ ਹੋਰ ਵੀ ਵਾਧੂ ਨੇ।
ਪੱਠ ਵੀ ਬਾਈ ਬਹੁਤ ਸੋਹਣੀ ਆ ਗਈ।
ਬਾਈ, ਤੁਹਾਡੇ ਕੋਲ ਘਰ ਕਿੰਨੀਆਂ ਕਿੰਨੀਆਂ ਉਹਨਾਂ ਨਸਲਾਂ?
ਘਰੇ ਹੈਗੀਆਂ ਨੇ ਵੀਰੇ, ਐਂ ਲਾ ਲਓ ਵੀ 24-25 ਬੱਕਰੀਆਂ।
24 25 ਬੱਕਰੇ ਸਾਰੇ ਬਈ। ਸੂਣ ਵਾਲੇ ਕਿੰਨੇ ਨੇ ਸੂਏ?
ਸੂਈਆਂ ਹੋਈਆਂ ਨੇ ਜੀ ਸਾਰੀਆਂ।
ਸਾਰੀ?
ਹਾਂ, ਇੱਕ ਦੋ ਵਿੱਚੋਂ ਸੂਣ ਵਾਲੀਆਂ ਨੇ।
ਠੀਕ ਆ ਬਾਈ ਜੀ, ਜੇ ਕਿਸੇ ਨੇ ਬਾਈ ਆਪਣੇ ਨਾਲ ਕਿ ਬੱਕਰੀ ਲੈਣੀ ਹੋਵੇ, ਕਿਹੜਾ ਪਿੰਡ ਆ ਆਪਣਾ?
ਲੌਂਗੋਵਾਲ।
ਲੌਂਗੋਵਾਲ। ਬਾਈ ਦੇ ਪਿੰਡ ਆ ਕੇ ਤੁਸੀਂ ਬਾਈ ਨਾਲ ਕੰਟੈਕਟ ਨੰਬਰ ਮੈਂ ਸਕਰੀਨ ਤੇ ਦੁਬਾਰੇ ਦੇ ਦੂੰਗਾ, ਤਾਂ ਬਾਈ ਨਾਲ ਗੱਲਬਾਤ ਕਰ ਲਿਓ। ਇਹਦੇ ਕੋਲੇ ਹੋਰ ਵੀ ਵਧੀਆ ਬੱਕਰੇ ਤੇ ਬੱਕਰੀਆਂ ਖੜੀਆਂ ਨੇ, ਚੰਗੀ ਨਸਲ ਦੀਆਂ ਬੱਕਰੀਆਂ ਨੇ।
ਵਧੀਆ ਖੜੇ ਨੇ, ਬਹੁਤ ਨਸਲ ਦੇ ਖੜੇ ਨੇ।
ਵੀਡੀਓ ਪਾਈ ਹੋਈ ਹੈਗੀ ਜਿਹਤੇ ਲਿਖਿਆ ਹੋਇਆ ਬਹੁਤ ਸੋਹਣੇ ਬੱਕਰੀ, ਬੱਕਰੀਆਂ ਬੱਕਰੇ ਨੇ। ਵੀਰੇ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਸ ਆਪਣੀ ਇੰਨੀ ਕੁ ਵੀਡੀਓ ਦੀ ਆ, ਬੱਚਾ ਆਇਆ ਵੀਡੀਓ ਵਿੱਚ। ਲਓ ਬਾਈ ਜੀ, ਬੱਚੇ ਨੂੰ ਆਪਾਂ ਦਿਖਾ ਦਿੰਦੇ ਆ। ਠੀਕ ਆ ਬਾਈ ਜੀ, ਚਲੋ ਬਾਈ ਜੀ, ਆ ਛੋਟਾ ਬੱਕਰੀ ਹੈ ਵੀਰੇ।
ਲਓ ਬਾਈ, ਥੋੜਾ ਮਾਹੌਲ ਦੇਖ ਲਓ, ਬੱਚੇ ਆਏ ਨੇ, ਬੱਚਿਆਂ ਨੂੰ ਦੇਖ ਲਓ।
ਬੱਚੇ ਦਾ ਹੀ ਹੈ।
ਲਓ ਬਾਈ, ਇਹ ਬੱਚੇ ਬੱਕਰੀ ਮੰਡੀ ਤੇ ਆਏ ਨੇ ਲੌਂਗੋਵਾਲ ਦੇ ਉਰੇ। ਉਹ ਮਗਰਲੇ ਵਪਾਰੀ ਸਾਹਿਬ ਨੇ, ਉਹ ਜਿਹੜਾ ਬੰਦੇ ਨੇ ਵਪਾਰੀ ਨੇ। ਜੇ ਕਿਸੇ ਨੇ ਸੌਦਾ ਕਰਵਾਉਣਾ ਹੋਵੇ ਤਾਂ ਬਾਈ ਨੂੰ ਵੀ ਮਿਲ ਸਕਦਾ। ਜੇ ਕਈ ਵਾਰ ਰਾਜੂ ਨਾ ਮਿਲੇ ਤੁਹਾਨੂੰ, ਬਾਈ ਨੂੰ ਮਿਲ ਸਕਦਾ ਤੁਸੀਂ ਆਹ ਸਾਹਮਣੇ ਖੜੇ। ਠੀਕ ਹੈ ਬਾਈ ਜੀ, ਇਹਨਾਂ ਨਾਂ ਹੈਗਾ, ਨਾਮ ਕੀ ਤੁਹਾਡਾ? ਭੋਲਾ ਜੀ। ਭੋਲਾ ਕਹਿੰਦਾ ਨਾਂ ਤੈਨੂੰ? ਬਾਈ ਦਾ ਨਾਮ ਭੋਲਾ ਹੈ, ਤਾਂ ਇਹਨੂੰ ਮਿਲ ਸਕਦੇ ਹੋ। ਇਹ ਤੁਹਾਨੂੰ ਲੌਂਗੋਵਾਲ ਬੱਕਰਾ ਮੰਡੀ ਤੇ ਹਮੇਸ਼ਾ ਹੀ ਮਿਲਣਗੇ। ਜੇ ਕਿਸੇ ਨੇ ਮਿਲਣਾ ਵੀ ਹੋਵੇ ਤਾਂ ਉੱਥੇ ਮਤਲਬ ਕੀ ਉਹਦਾ ਕਾਊਂਟਰ ਤੇ ਬੁਲਾ ਸਕਦੇ ਆ ਵੀ ਭੋਲੇ ਨੂੰ ਮਿਲਣਾ ਹੈ। ਠੀਕ ਆ ਬਾਈ ਜੀ, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਲੋ ਬਾਈ, ਮਾਹੌਲ ਬਸ ਮੰਡੀ ਦਾ ਇਦਾਂ ਦਾ ਸੀ। ਜੇ ਕੋਈ ਕੁਝ ਗਲਤ ਬੋਲਿਆ ਗਿਆ ਤਾਂ ਵੀਰ ਬਣ ਕੇ ਮਾਫੀ ਕਰ ਦਿਓ, ਤੁਹਾਡੇ ਛੋਟੇ ਭਾਈ ਨੂੰ ਮਾਫ ਕਰ ਦਿਓ। ਆਹ ਦੇਖ ਲਓ।